ਲੈ ਭੂਆ ਜੀ, ਤੁਸੀਂ ਇੱਥੇ ਬੈਠੇ ਜੇ?
ਆ ਮੈਂ ਨਾ ਉਹ ਨਿਆਣਿਆਂ ਦਾ ਫੋਨ ਆਇਆ ਸੀ ਉਹ ਤੇ ਉਹ ਗੱਲ ਕਰਕੇ ਹਟੀ ਆ ਮੈਂ।
ਅੱਛਾ, ਠੀਕ ਵਾ। ਫੋਨ ਤੇ ਆਇਆ ਨਿਆਣਾ, ਠੀਕ ਆ, ਤੇ ਉਹਦੀ ਨਵੀਂ ਕਰਤੂਤ ਸੁਣ ਲਓ।
ਹਾਂ, ਕੀ ਹੋਇਆ ਹੁਣ?
ਅੱਗੇ ਤਾਂ ਤੁਹਾਨੂੰ ਤੇ ਮੈਨੂੰ ਗੱਲਾਂ ਸੁਣਾਉਂਦੀ ਸੀਗੀ, ਤੇ ਹੁਣ ਵੇਖ ਲਓ ਗੁਰਜਿੰਦਰ ਨੂੰ ਸੁਣਾ ਤੀਆਂ ਅੱਜ।
ਹਾਂ ਹਾਂ ਇਹ ਕਿਉਂ, ਕੀ ਕਹਿ ਤਾ ਗੁਰਜਿੰਦਰ ਨੂੰ?
ਨਾ ਉਹਨਾਂ ਨੂੰ ਪੈਂਦੀ ਲੈਂਦੀ ਮੋੜ ਘੋੜ ਕੇ ਆਂਦੀ, ਇਹ ਤੁਸੀਂ ਆਪਣੀ ਪੈਲੀ ਠੇਕੇ ਦੇਤੀ ਆ
ਹਾਏ ਮੈਂ ਮਰ ਜਾ।
ਵੀ ਜਿਹੜੇ ਤੁਸੀਂ ਇੱਥੇ ਬੈਠੇ ਜਾਣ ਕੇ।
ਹਾਂ,
ਐਡੀ ਵੱਡੀ ਗੱਲ ਕੀਤੀ ਇਹਨੇ।
ਉਹਦੇ ਜਵਾਈ ਭਾਈ ਨੂੰ ਸਿੱਧਾ ਇਦਾਂ ਕਹਿਤਾ।
ਤੇ ਭੂਆ ਜੀ ਉਹ ਤੇ ਇੱਥੇ ਇੱਕ ਮਿੰਟ ਨਹੀਂ ਟਿਕਣ ਡੇ, ਤੁਹਾਨੂੰ ਤਾਂ ਪਤਾ ਹੀ ਉਹਦਾ ਸੁਭਾਅ ਦਾ।
ਸੁਭਾਅ ਦਾ ਉਹ ਗੱਲ ਕਰਕੇ ਆ ਕਮੁੰਦਾ ਨੀ
ਹਾਂ, ਉਹ ਤੇ ਕਹਿੰਦੇ ਵੀ ਚੱਲ ਹੁਣੇ ਚੱਲ, ਤੇ ਤੂੰ ਨਹੀਂ ਜਾਣਾ ਤੇ ਮੈਂ ਨਹੀਂ ਰਹਿਣਾ।
ਉਹਦਾ ਏਡੀ ਇਹਦੀ ਜ਼ਬਾਨ ਵਧੀ ਏ, ਇਹ ਤੇ ਜ਼ਬਾਨ ਕੱਟਣ ਵਾਲੀ ਹੋਈ ਇਹਦੀ, ਹੁਣ ਜ਼ਬਾਨ ਮੈਂ ਕੱਟਦੀ ਹੈ।
ਹਾਂ, ਉਹ ਤੇ ਮੈਂ ਤਾਂ ਹੀ ਤੁਹਾਡੇ ਵੱਲ ਆਈ ਆ।
ਸ਼ਰਮ ਹੈ ਇਹਨੂੰ ਕਿਤੇ? ਕੋਈ ਸ਼ਰਮ ਨਹੀਂ, ਹਜਾ ਨਹੀਂ। ਜਵਾਈ ਭਾਈ ਨੇ ਇਦਾਂ ਗੱਲ ਕਰੀਦੀ ਆ? ਦੱਸ ਕੁੜੇ, ਮੈਨੂੰ ਤਾਂ ਸੁਣ ਕੇ ਇੰਨੀ ਹੋਣ ਡਈ ਕੁੜੇ, ਮੈਨੂੰ ਸ਼ਰਮ ਆਉਣ ਡਈ ਆ। ਉਹ ਮੁੰਡੇ ਨੂੰ ਇਦਾਂ ਕਹਿਤਾ ਵਾ, ਦੱਸ। ਹਾਏ, ਉਹਦੇ ਮੁੰਡਾ ਹੀ ਵਿਚਾਰਾ ਬੜਾ ਚੰਗਾ ਤੇ ਉਹ ਕੀ ਸੋਚਦਾ ਹੋਊਗਾ ਇਹਦੇ ਬਾਰੇ।
ਭੂਆ ਜੀ ਤੁਹਾਨੂੰ ਤਾਂ ਪਤਾ ਹੀ ਆ ਕਿ ਘਰਾਂ ਵਿੱਚੋਂ ਨਿਕਲਿਆ ਜਾਂਦਾ ਵਾ, ਅਸੀਂ ਤਾਂ ਆਪਣਾ ਸਾਰਾ ਕੰਮ ਬੰਦ ਕਰਕੇ ਆ ਸਿਰਫ ਆਪਣੇ ਭਰਾ ਕਰਕੇ ਬੈਠੀ ਆ ਮੈਂ ਵੀ ਚੱਲ ਉਹਦਾ ਵਿਚਾਰੇ ਦਾ ਘਰ ਵਸ ਜੇ, ਜੇ ਵਿਆਹਿਆ ਗਿਆ ਵਾ ਤੇ ਇਹਦੇ ਕਰਤੂਤਾਂ ਦਾ ਚੰਗੀ ਤਰ੍ਹਾਂ ਪਤਾ ਵਾ ਵੀ ਕੀ ਕੁਛ ਚਾਹੁੰਦੀ ਆ ਇਹ।
ਪਰ ਕਿੱਦਾਂ ਬੈਠੇ ਆ ਵਿਚਾਰੇ ਇੱਥੇ, ਕਿੱਦਾਂ ਬੈਠਾ ਵਾ।
ਪਰ ਕੀ ਕਰਾਂ, ਹੁਣ ਨਹੀਂ ਉਹ ਟਿਕਣ ਡੇ। ਆ ਜਾ ਪੁੱਤ, ਆ ਜਾ।
ਕੋਈ ਗੱਲ ਨਹੀਂ, ਇਹਦਾ ਮੈਂ ਇਲਾਜ ਕਰਦੀ ਆ, ਇਹ ਸੂਤਰ ਕਰਨੀ ਵਾਲੀ ਆ।
ਹਾਂ
ਇਹਨੂੰ ਮੈਂ ਪੁੱਛਦੀ ਆ ਨਾ ਚੰਗੀ ਤਰ੍ਹਾਂ, ਕੋਈ ਸ਼ਰਮ ਕਰ, ਸ਼ਰਮ ਕਰ, ਸ਼ਰਮ ਨੂੰ ਹੱਥ ਮਾਰ, ਐਦਾਂ ਕਹੀਦਾ ਵਾ?
ਸਹੀ ਗੱਲ ਆ। ਹਾਂ, ਅਜੇ ਤੇ ਭੂਆ ਜੀ ਸਾਰਾ ਕੰਮ ਆਪ ਕਰਕੇ ਖਾਣ ਡੇ ਆ
ਆਹੋ, ਨਹੀਂ ਆਪ ਸਾਰੇ ਅਸੀਂ ਵੜੇ ਆ ਚੌਂਕੇ 'ਚ, ਰਲ ਮਿਲ ਕੇ ਡਏ ਕਰਨ, ਤੇਰੇ ਤੇ ਕਾਹਦਾ ਭਾਰ ਆ? ਇਹਨੂੰ ਇਹੋ ਹੀ ਵੀ ਇੱਥੇ ਕਿਉਂ ਬੈਠੀਆਂ ਵਾਂ, ਇਹ ਨਿਕਲਣ ਤੇ ਮੈਂ ਉੱਤੇ ਹਾਵੀ ਹੋਵਾਂ ਦਰਾਣੀ ਤੇ।
ਬਸ। ਹਾਂ, ਮੈਂ ਆਪਣਾ ਕੰਮ ਸ਼ੁਰੂ ਕਰਾਂ, ਤੁਹਾਨੂੰ ਕੱਢਾਂ ਇੱਥੋਂ ਘਰੋਂ ਮੈਂ।
ਆਹੋ, ਅਸੀਂ ਵੀ ਨਹੀਂ ਜਾਣਾ, ਅਸੀਂ ਵੀ ਹਾਨੀ ਵੀ ਸੋਚ ਲਿਆ ਵਾ।
ਭੂਆ ਜੀ ਮੈਂ ਤਾਂ ਹੋਰ ਦੋ ਚਾਰ ਦਿਨ ਕੱਢ ਲੂੰਗੀ, ਪਰ ਹੁਣ ਗੁਰਜਿੰਦਰ ਨੇ ਨੀ ਰਹਿਣਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਗੁਰਜਿੰਦਰ ਨੂੰ ਕਹਿੰਨੀ ਆ, ਭਾਵੇਂ ਕਿਸੇ ਤਰ੍ਹਾਂ ਵੀ ਸਮਝਾ ਬੁਝਾ ਕੇ ਨਾ ਮੈਂ ਕਹਿੰਨੀ ਆ। ਉਹ ਮੇਰੀ ਗੱਲ ਨਹੀਂ ਤੇ ਕੋਈ ਗੱਲ ਨਹੀਂ, ਉਹ ਮੇਰੀ ਗੱਲ ਨਹੀਂ ਟਾਲਦਾ।
ਚੱਲ ਕੋਈ ਨੀ, ਚੱਲ ਜਾਣ, ਦੋ ਚਾਰ ਦਿਨ ਰਹਿ ਹੁਣ ਉੱਥੇ।
ਉਹਨੂੰ ਮੈਂ ਕਹਿ ਦੇਣੀ ਕਿਸ ਹਿਸਾਬ ਨਾਲ ਕਿ ਜੇ ਪੁੱਤ ਤੇਰਾ ਨਹੀਂ ਗਾ ਸਰਦਾ ਜਾਂ ਕਿੱਦਾਂ ਜੋ ਵੀ ਆ, ਤਾਂ ਤੂੰ ਜਾ ਆ ਤੇ ਚੱਲ ਵਿੱਚੋਂ ਫੇਰ ਫੇਰਾ ਮਾਰ ਲਈ, ਤੇ ਕੋਈ ਨੀ, ਇਹਨੂੰ ਰਹਿਣ ਦੇ ਹੁਣ ਚਾਰ ਦਿਨ ਛੇ ਦਿਨ ਇੱਥੇ, ਮੰਮੀ ਇੱਥੇ ਆ ਤੇ ਚੱਲ ਇਹਨੂੰ ਵੀ ਆਉਣ ਦੇ, ਰਹਿਣ ਦੇ ਤੂੰ, ਕੋਈ ਨੀ ਮੈਂ ਕਹਿੰਨੀ ਇਹਨੂੰ।
ਆਹੋ, ਨਹੀਂ ਸਮਝ ਲੈਣਗੇ। ਹਾਂ ਹਾਂਜੀ, ਆਹੋ ਹਾਂਜੀ ਹਾਂ
ਹਾਂ, ਮੇਰੀ ਤੇ ਨਹੀਂ ਟਾਲਦਾ ਗੱਲ, ਮੈਂ ਕਹਿੰਨੀ, ਮੇਰੀ ਮੰਨੂਗਾ।
ਆਹੋ, ਤੁਸੀਂ ਸਮਝਾ ਦਿਓ ਹੁਣ ਫਿਰ, ਨਹੀਂ ਤਾਂ ਉਹ ਤੇ ਇੰਨਾ ਗੁੱਸਾ ਕਰਨ ਡੇ ਸੀਗੇ।
ਨਹੀਂ ਕੋਈ ਗੱਲ ਨਹੀਂ, ਮੈਂ ਕਹਿੰਨੀ, ਪਰ ਕੁੜੇ ਨੇ ਤੇ ਹੱਦ ਹੀ ਕਰ ਛੱਡੀ ਹੈ।
ਪਰ ਇਹਨੂੰ ਤਾਂ ਪੁੱਛੋ ਇੱਕ ਵਾਰੀ ਤੁਸੀਂ ਵੀ ਇਹਦੀ ਹਿੰਮਤ ਕਿੱਦਾਂ ਹੋਈ ਆ, ਇਹ ਬਹੁਤੀ ਚਲਾਕ ਬਣੀ ਐ ਤੇ ਗਾੜੀ ਕੋਈ ਬੇਵਕੂਫ ਬੈਠਾ ਜਿਹਨੂੰ ਸਮਝ ਨਹੀਂ ਆਉਂਦੀ।
ਨਹੀਂ ਮੈਂ ਪੁੱਛਦੀ ਆ ਇਹਨੂੰ, ਪੁੱਛਦੀ ਆ ਜਿਹਨੂੰ ਡਈ ਆ ਕਹਿਣ, ਇਹ ਕਹੀਏ ਧੀ ਨੂੰ ਤੇ ਸਮਝਾਈਏ ਨੂੰਹ ਨੂੰ, ਇਹਦਾ ਤੇ ਉਹ ਹਿਸਾਬ ਆ।
ਆਹੋ ਆਹੋ, ਵੀ ਤੈਨੂੰ ਕੀ ਵੀ ਠੇਕੇ ਦਿੱਤੀ ਹੈ ਜਿੱਥੇ ਮਾਰੇ ਤੁਹਾਡੀ ਮਾਂ ਬਜ਼ੁਰਗ ਵਾ, ਹੈ ਸਭ ਕੁਛ ਹੀ ਸਿੱਧਾ ਨਹੀਂ ਨਾ ਕਹਿ ਸਕੀ ਆ ਤੇ ਉਹੀ ਵੀ ਗੱਲ ਕੰਨ ਇੱਧਰ ਨੂੰ ਨਾ ਫੜੋ ਤੇ ਦੂਜੇ ਪਾਸੇ ਫੜੋ, ਗੱਲ ਤੇ ਉਹੀ ਆ।
ਇਸ਼ਾਰਾ ਦੇਣ ਡਈ ਉਹਨੂੰ, ਇਸ਼ਾਰੇ ਦੇਣ ਡਈ ਆ ਵੀ ਤੁਸੀਂ ਜਾਓ ਨਿਕਲੋ ਇੱਥੋਂ। ਦੱਸ ਹੱਦ ਹੋ ਗਈ ਇਹਨਾਂ ਵਾਲੀ ਕਿਤੇ ਸੱਚੀ, ਇਹ ਤੇ ਬਹੁਤੀ ਹੱਦ, ਹੱਦ ਦੀ ਹੱਦ, ਹੱਦ ਦੀ ਹੱਦ, ਨੇ ਤੇ ਕਿਤੇ ਕਮਾਲ ਕਰਤਾ ਅੱਜ ਕੁੜੇ ਮੈਨੂੰ।
ਇਹਨੇ ਤਾਂ ਹੱਦ ਹੀ ਕਰਤੀ ਆ। ਤੇ ਤੁਸੀਂ ਜੇ ਪੁੱਛਣਾ ਤਾਂ ਫਿਰ ਚੰਗੀ ਤਰ੍ਹਾਂ ਹੀ ਪੁੱਛਿਓ ਹੁਣ। ਹਾਂ, ਮੈਨੂੰ ਤਾਂ ਗੁੱਸਾ ਹੀ ਚੜ ਚੜ ਜਾਣ ਡਿਆ ਵਾ।
ਨਹੀਂ ਨਹੀਂ ਮੈਨੂੰ ਤੇ ਆਪ ਸ਼ਰਮ ਆਉਣ ਡਈ ਵੀ ਜਵਾਈ ਭਾਈ ਨੂੰ ਸਿੱਧਾ ਏਦਾਂ ਕਿਹਾ ਜਾਂਦਾ ਈ ਉਹ। ਹਾਏ ਕਿੱਦਾਂ ਦੀ ਬੁੱਢੀ ਐ ਇਹ ਤੇ ਚੰਡਾਲ ਵਾ ਸੱਚੀ, ਇਹਦੇ ਚ ਕਦੇ ਲੱਗਦਾ ਨਹੀਂ ਵੀ ਕੋਈ ਹੈ ਵਾ ਕੋਈ ਇਨਸਾਨੀਅਤ।
ਹਾਂ ਹਾਂ, ਚਲੋ ਮੈਂ ਭੂਆ ਜੀ ਵੇਖਾਂ, ਉਹ ਸ਼ਰਾਰਤਾਂ ਡਿਆ ਕਰਨਾ ਵੀ ਡਿੱਗ ਨਾ ਪਵੇ।
ਆ ਚੱਲ ਤੂੰ ਵੇਖ ਤੇ ਕੋਈ ਨਹੀਂ, ਇਹਨੂੰ ਮੈਂ ਪੁੱਛਦੀ, ਇਹਦੇ ਨਾਲ ਮੈਂ ਕਰਦੀ ਆ।
ਆਹੋ, ਤੇ ਤੁਸੀਂ ਗੱਲ ਜ਼ਰੂਰ ਕਰਿਓ ਇਹਦੇ ਨਾਲ।
ਨਹੀਂ ਮੈਂ ਕਰਦੀ ਗੱਲ ਹੁਣੇ ਵੇ ਲੈਣੀ ਖਬਰ ਇਹਦੀ ਮੈਂ। ਹਾਏ ਹਾਏ ਹਾਏ, ਇਹਨੇ ਤੇ ਹੱਦ ਹੀ ਮੁਕਾ ਛੱਡੀ ਕੁੜੇ। ਪ੍ਰਭ ਨੇ ਮੈਨੂੰ ਦੱਸਿਆ, ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਣ ਡਈ ਹੈ ਕਿ ਮੁੰਡਾ ਕੀ ਸੋਚਦਾ ਉਹ ਜਵਾਈ ਭਾਈ। ਹਾਏ ਸਿੱਧਾ ਜਾ ਕੇ ਜਵਾਈ ਭਾਈ ਨੂੰ ਏਦਾਂ ਕਹਿਣ ਡੈ ਪਈ ਹੈ। ਇਹ ਤੇ ਮੈਂ ਲੈਣੀ ਖਬਰ ਅੱਜ। ਅੱਜ ਹੈ ਕਿੱਥੇ ਆ?
ਵੇਖਾਂ ਸਹੀ ਕਿੱਥੇ ਆ। ਲੈ ਆਓ ਵੇ ਲੰਮੀ ਪਈ ਆਈ ਆ ਮੈਂ। ਕੁੜੇ ਨਹੀਂ ਬਹੁਤੀ ਵੱਡੀ ਸਿਆਣੀ ਏ, ਬੜੀਆਂ ਨੀਂਦਾਂ ਚੜੀਆਂ ਤੈਨੂੰ, ਕੀ ਗੱਲ ਆ?
ਹਾਏ ਹਾਏ, ਘੜੀ ਲੰਮੇ ਵੀ ਨੀ ਪੈਣ ਦਿਆ ਕਰੋ ਮੈਨੂੰ ਕਿਤੇ।
ਵਿਹਲੀ ਨਹੀਂ, ਵਿਹਲੀ ਖੱਚਰ ਕਿਤੇ, ਨਾ ਕੋਈ ਕੰਮ ਨਾ ਧੰਦਾ। ਕੁੜੇ ਸਾਰਾ ਸਾਰਾ ਦਿਨ ਅਸੀਂ ਮਰ ਜਾਂਦੇ ਚੌਂਕੇ ਵਿੱਚ ਕੰਮ ਕਰਦੇ। ਕੀ ਗੱਲ ਤੂੰ ਬਹੁਤੀ ਮਤਲਬ ਕੰਮ ਕਰਦੀ ਥੱਕ ਗਈ ਆ? ਨਹੀਂ ਮੈਨੂੰ ਦੱਸ।
ਸਾਰੇ ਕੰਮ ਕਰਕੇ ਹੀ ਪਈ ਆ ਲੰਮੇ।
ਨਹੀਂ ਮੈਂ ਕੀ ਸੁਣਿਆ ਸੁਣ ਡਈ ਆ? ਨਹੀਂ ਆ ਕੀ ਨਵਾਂ ਸੁਣ ਲਿਆ ਜੋ ਬੋਲ ਕੇ ਆਈ ਆ?
ਤੇ ਹੁਣ ਕੀ ਨਵਾਂ ਸੁਣ ਲਿਆ ਤੁਸੀਂ?
ਆ ਕੁੜੀ ਨੇ ਮੈਨੂੰ ਹੁਣ ਦੱਸਿਆ ਹੀ ਪ੍ਰਭ ਨੇ, ਕਹਿੰਦੀ ਨਾ ਤੇ ਅੱਜ ਹੱਦ ਹੀ ਕਰ ਛੱਡੀ ਆ।
ਪ੍ਰਭ ਦਾ ਤਾਂ ਕੰਮ ਹੀ ਚੁਗਲੀਆਂ ਲਾਉਣਾ ਵਾ ਹੈ।
ਹੂੰ, ਚੁਗਲੀਆਂ ਲਾਉਣੀਆਂ ਵਾ।
ਜਿਹੜੀ ਕੋਈ ਗੱਲ ਹੁੰਦੀ ਹੈ ਜਾ ਕੇ ਭੂਆ ਨੂੰ ਦੱਸਣ ਡੈ ਪੈਂਦੀ ਦਵਾ ਦਵ।
ਨਹੀਂ ਦੱਸਿਆ ਨਾ ਤੇ ਕਿਹਨੂੰ ਦੱਸਿਓ? ਭੂਆ ਨੂੰ ਨਾ ਦੱਸੇ ਤੇ। ਤੂੰ ਐਡੀ ਜ਼ਬਾਨ ਵਧਾਈ ਅੰਤਰੀ ਮੀਟਰ। ਕੁੜੇ ਜਾ ਨਹੀਂ ਮੈਨੂੰ ਦੱਸ ਵੀ ਜਵਾਈ ਭਾਈ ਨੂੰ ਸਿੱਧਾ ਕੁੜੇ ਇਦਾਂ ਕਹਿ ਦਿੱਤਾ ਜਾ ਕੇ ਤੁਸੀਂ ਪੈਲੀ ਠੇਕੇ ਠੁਕੇ ਤੇ ਦਿੱਤੀ ਆ ਲੈ ਕੇ ਭਾਜੀ, ਕੀ ਗੱਲ ਤੁਹਾਡੀ ਮਾਂ ਠੀਕ ਠਾਕ ਨਹੀਂ ਰਹਿੰਦੀ ਖਰੇ, ਮਗਰ ਤੁਹਾਡਾ ਕਿੱਦਾਂ ਚੱਲਣ ਡਿਆ ਹੋਣਾ ਵਾ?
ਨਾ ਹੁਣ ਮੈਂ ਕੀ ਕਹਿ ਤਾ? ਲੈ ਦੱਸ।
ਨਹੀਂ ਤੈਨੂੰ ਇਹ ਗੱਲ ਨਾਲ ਕੀ ਲੱਗਿਆ ਉਹਨਾਂ ਦਾ ਕਿੱਦਾਂ ਚੱਲੇ ਤੇ ਕਿੱਦਾਂ ਨਾ ਚੱਲੇ। ਜਾ ਜਾ ਕੇ ਪਕਾਇਆ ਰੋਟੀਆਂ ਉਹਨੇ ਤੇ ਜਾ ਕੇ ਫਿਰ ਤੂੰ
ਮੇਰੀ ਮੇਰੀ ਗੱਲ ਸੁਣੋ, ਮੈਂ ਕਿਸੇ ਵਾਲ ਨਾਲ ਗੱਲ ਨਹੀਂ ਕੀਤੀ, ਮੈਂ ਤਾਂ ਉਦਾਂ ਹੀ ਪੁੱਛਿਆ ਸੀਗਾ।
ਨਾ ਤੂੰ ਤੇ ਬਿਲ ਤੂੰ ਤੇ ਬਿਲਕੁਲ ਵੱਲ ਨਾਲ ਗੱਲ ਨਹੀਂ ਕਰਦੀ।
ਉਦਾਂ ਨਹੀਂ ਪੁੱਛ ਲਈਦੀਆਂ ਘਰ ਦੀਆਂ ਗੱਲਾਂ।
ਨਹੀਂ ਤੂੰ ਤੇ ਕਿਤੇ ਹੈਗੀ ਆ ਤੇਰਾਂ ਤਾਲੀ, ਤੂੰ ਵੱਲ ਨਾਲ ਕਰਦੀ ਆ? ਤੂੰ ਬਹਾਨੇ ਨਾ ਆਨੇ ਬਹਾਨੇ ਨਾਲ ਗੱਲਾਂ ਕਰਨ ਡਈ ਆ ਲਾ ਲਾ ਕੇ ਵੀ ਕਿਸ ਤਰ੍ਹਾਂ ਨਿਕਲਣੇ ਇੱਥੋਂ। ਉਹ ਤੈਨੂੰ ਪਤਾ ਮੁੰਡਾ ਕਿਦਾਂ ਦਾ ਸੁਭਾਅ ਈ ਉਹਦਾ, ਕੌੜਾ ਬੈੜਾ ਵਾ ਉਹ। ਉਹ ਤੇ ਇੰਨੀ ਗੱਲ ਨਹੀਂ ਜਰਦਾ, ਘਰਦਿਆਂ ਦੇ ਨਹੀਂ ਜਰਦਾ। ਉਹ ਕਿਤੇ ਉਸੇ ਵੇਲੇ ਚਲੂ ਚਲੂ ਲਾਈ ਉਹਨੇ, ਪ੍ਰਭ ਨੂੰ ਕਹਿੰਦਾ ਤਿਆਰ ਹੋ ਚੱਲੀਏ।
ਤੇ ਫਿਰ ਕੀ ਆ, ਆਪਣੇ ਘਰ ਜਾਣਾ ਨੀਗਾ।
ਹੂੰ, ਅੱਛਾ ਬੜੀ ਕਾਹਲੀ ਆ ਤੂੰ ਘਰ ਘੱਲਣ ਨੂੰ। ਅਸੀਂ ਨਹੀਂ ਜਾਣ ਲੱਗੀਆਂ ਜੇ, ਤੂੰ ਪਰਵਾਹ ਨਾ ਕਰ, ਅਸੀਂ ਉਹਨੂੰ ਵਸਾ ਕੇ ਜਾਵਾਂਗੇ।
ਚੱਲ ਕੋਈ ਨੀ।
ਤੇਰਾ ਇਰਾਦਾ ਵੀ ਨਿਕਲਣਾ ਤੇ ਮੈਂ ਆਪਣੇ ਚਾਲਾਂ ਚੱਲਾਂ, ਉਹ ਚਾਲਾਂ ਤੇਰੀਆਂ ਅਸੀਂ ਨਹੀਂ ਚੱਲਣ ਦੇਣੀਆਂ ਹੁਣ, ਜੋ ਮਰਜ਼ੀ ਕਰ ਤੂੰ।
ਉਹ ਰੋ ਰੋ ਬਾਬਾ, ਆ ਵੇਖੋ ਤੁਹਾਡੇ ਗਾੜੀ ਕੋਈ ਜਿੱਤ ਸਕਦਾ ਵਾ?
ਆਹੋ ਤੇ ਰਹਿਣਾ ਨਹੀਂ, ਭਾਵੇਂ ਤੂੰ ਜੋੜ ਹੱਥ ਤੇ ਭਾਵੇਂ ਤੂੰ ਜੋੜ ਪੈਰ, ਹੁਣ ਆਪਾਂ ਕਿਤੇ ਨਹੀਂ ਜਾਣਾ ਅਜੇ। ਮੈਂ ਵੀ ਪੱਕੇ ਪੈਰੀ ਆਈ ਆ ਤੇ ਭਤੀ ਨੂੰ ਮੈਂ ਕਹਿਤਾ ਵੀ ਰਹਿਣਾ ਵਾ, ਮੈਂ ਗੁਰਜਿੰਦਰ ਨੂੰ ਸਮਝਾ ਦੇਣਾ ਵਾ ਤੇ ਗੁਰਜਿੰਦਰ ਕੋਈ ਗੱਲ ਨਹੀਂ ਪੁੱਤ, ਤੇਰਾ ਨਹੀਂ ਚੱਲਦਾ ਤੂੰ ਚੱਲ ਜਾ। ਉਹਨੂੰ ਤੇ ਹੁਣ ਜਿੱਦਾਂ ਮਰਜ਼ੀ ਪਤਿਆਸ਼ ਤੇ ਆ ਕੇ ਮੈਂ ਕਹੂੰਗੀ ਵੀ ਚੱਲ ਤੂੰ ਗੁੱਸਾ ਨਾ ਕਰ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਮੈਂ ਤੇ ਉਹਨੂੰ ਤੋਂ ਪੋਚਾ ਪਾਉਂਗੀ। ਇੱਕ ਗੱਲ ਸੁਣ ਲੈ ਮੇਰੀ ਹੁਣ ਕੰਨ ਖੋਲ ਕੇ, ਜੇ ਅੱਜ ਤੋਂ ਬਾਅਦ ਕੋਈ ਗੱਲ ਕੀਤੀ ਤੇਰੀ ਦਊਂਗੀ ਜ਼ਬਾਨ ਵੱਢ ਮੈਂ, ਤੇ ਆਪਣਾ ਅੱਗੇ ਦਾ ਸੋਚ ਲਾ। ਤੂੰ ਸੋਚਣ ਡਈ ਵੀ ਉਹਨੂੰ ਮੈਂ ਘਰੋਂ ਕੱਢਾਂ ਇਹ ਨਿਕਲਣ ਤੇ, ਤੇ ਹੁਣ ਉਹ ਨਾ ਹੋਵੇ ਵੀ ਤੇਰਾ ਗੋ- ਜਿਹੜਾ ਬੋਰੀ ਬਿਸਤਰਾ ਤੇਰਾ ਗੋਲ ਹੋ ਜੇ। ਜੇ ਹੁਣ ਮੈਂ ਸੁਣ ਲਿਆ ਵੀ ਤੂੰ ਕੋਈ ਗੱਲ ਵੀ ਕੀਤੀ ਆ ਜਾਂ ਪ੍ਰਭ ਨੂੰ ਜਾਂ ਪ੍ਰਾਹੁਣੇ ਨੂੰ ਜਾਂ ਸਾਨੂੰ, ਮੈਂ ਮੇਰੇ ਕੰਨੀ ਕੋਈ ਗੱਲ ਪੈ ਗਈ ਤੇ ਮੈਂ ਤੇਰਾ ਉਹ ਹਾਲ ਕਰਨਾ ਜਿਹੜਾ ਯਾਦ ਕਰੇਂਗੀ। ਤੂੰ ਅਜੇ ਮੇਰਾ ਗੁੱਸਾ ਨਹੀਂ ਵੇਖਿਆ, ਤੈਨੂੰ ਇਹ ਤਾਂ ਪਤਾ ਵੀ ਭੂਆ ਬੜੀ ਭੈੜੀ ਆ। ਮੇਰੇ ਭਤੀਏ, ਮੇਰੇ ਭਰਾ, ਮੇਰੇ ਸਾਰਾ ਕੁਝ ਮੇਰੇ ਮੇਰੇ ਸੁਣ ਕੇ ਤੇ ਮੇਰੇ ਅੱਗੇ ਮੇਰੇ ਬੋਲਦੇ ਨਹੀਂਗੇ, ਜੋ ਮੈਂ ਕਹਿਦਾ ਪੱਥਰ ਤੇ ਲਕੀਰ ਹੀ ਓ। ਤੂੰ ਵੀ ਇਹ ਗੱਲ ਨੂੰ ਸਮਝ ਲਾ।
ਜਿਹੜੀ ਤੂੰ ਸਿਪਲੀ ਬਣੀ ਰਹਿਨੀ ਆ, ਓਲੇ ਸ਼ੋਲੇ ਜਾ ਕੇ ਤੇ ਕਦੀ ਉਹਨੂੰ ਕੁਛ ਕਹਿ ਲਾ, ਕਦੀ ਉਹਨੂੰ ਕੁਛ ਕਹਿ ਲਾ। ਸੁਣ ਲਾ ਹੁਣ ਮੇਰੀ ਗੱਲ, ਪੱਲੇ ਬੰਨ ਲਈ, ਦੇ ਲਾ ਗੰਢ ਕੱਸ ਕੇ। ਐਂ ਨੀ ਕਿਸੇ ਪਾਸੇ ਜਾਣਾ ਤੇ ਤੂੰ ਆਪਣੀ ਜ਼ੁਬਾਨ ਨੂੰ ਕਰੀ ਅੰਦਰ ਕੰਟਰੋਲ। ਵੇਖੀ ਫਿਰ ਤੇਰਾ ਹਾਲ ਮੈਂ ਕੀ ਕਰਦੀ ਆਂ। ਹੱਦ ਹੋਏਗੀ ਤੇਰੇ ਵਾਲੀ ਕਿਤੇ। ਆਏ ਲੋਕੀ ਜਵਾਈ ਭਾਈ ਨੂੰ ਸਿੱਧਾ ਇਦਾਂ ਜਾ ਕੇ ਕਹਿ ਦਿੰਦੇ ਆ, ਉਹ ਤੂੰ ਸ਼ਰਮ ਇੰਨੀ ਲਾ ਲਈ ਆ ਕਿਤੇ।
ਆਹ ਵੇਖੋ ਭੂਆ ਜੀ, ਖਲਾਸੀ ਕਰੋ ਮੇਰੀ ਤੁਸੀਂ ਤੁਸੀਂ ਤਾਂ ਆਣ ਕੇ ਮੇਰੇ ਦਿਵਾਲੇ ਹੀ ਹੋ ਗਏ ਜੇ ਤੇ।
ਚੁੱਪ ਕਰ ਜਾ ਇੱਥੇ, ਕਿੱਡੇ ਹੱਥ ਜੋੜਨ ਡਈ ਮੇਰੇ ਅੱਗੇ। ਚੁੱਪ ਕਰਕੇ ਮੇਰੀ ਗੱਲ ਇੱਕ ਸੁਣ ਲੈ, ਜੇ ਆਪਣੀ ਜ਼ੁਬਾਨ ਨੂੰ ਅੰਦਰ ਪਾ ਲਾ, ਜੇ ਹੁਣ ਕੋਈ ਗੱਲ ਕੀਤੀ ਨਾ ਤੇ ਤੇਰੀ ਤਿਆਰੀ ਕੀਤੀ ਖੜੀ। ਉਹ ਨਾ ਵੀ ਤੇਰਾ ਬੋਰੀ ਬਿਸਤਰਾ ਗੋਲ ਕੀਤਾ ਤੇ ਤੈਨੂੰ ਮੈਂ ਕੱਢਾਂ ਇੱਥੋਂ। ਜੇ ਰਹਿਣਾ ਨਾ ਇਹ ਘਰ ਵਿੱਚ ਤੇ ਚੁੱਪ ਕਰਕੇ ਰਹਿਣਾ ਹੀ ਓ। ਮੇਰੇ ਤੇ ਭਰਾ ਨੂੰ ਲਾਇਆ ਤੂੰ ਗਾੜੀ, ਤੇਰੇ ਪਿੱਛੇ ਪਿੱਛੇ ਦੁੰਬ ਹਲਾਉਂਦਾ ਫਿਰਦਾ ਵਾ। ਜੇ ਮੈਂ ਅੱਗੇ ਆ ਗਈ ਤੇ ਨਹੀਂ ਭੂਆ ਜੀ ਕੋਈ ਗੱਲ ਨਹੀਂ, ਜੇ ਪ੍ਰਭ ਕਹਿੰਦੀ ਐ ਨਹੀਂ ਭੈਣ ਕੋਈ ਗੱਲ ਨਹੀਂ ਗੀ, ਮੈਂ ਕਹੂੰਗਾ ਉਹਨੂੰ ਸਮਝਾਊਂਗਾ। ਉਹਦਾ ਤੇ ਕਦੇ ਹੌਸਲਾ ਨਹੀਂ ਪੈਂਦਾ, ਜੁਰਤ ਨਹੀਂ ਹੁੰਦੀ ਵੀ ਤੈਨੂੰ ਕੁਛ ਕਹਿ ਸਕੇ। ਹੁਣ ਸੁਣ ਲੈ ਇੱਕ ਮੇਰੀ ਗੱਲ, ਸਿੱਧੀ ਹੋ ਕੇ ਚੁੱਪ ਕਰਕੇ ਨਾ ਕੰਨ ਵਲੇਟ ਕੇ ਬੈਠੀ ਰਹੋ। ਕੰਮ ਅਸੀਂ ਸਾਰਾ ਕੁਝ ਕਰਨੀਆਂ, ਰੋਟੀਆਂ ਅਸੀਂ ਪਕਾਈਏ, ਲੰਗਰ ਅਸੀਂ ਤੈਨੂੰ ਪਕਾ ਪਕਾ ਖਵਾਈਏ। ਤੂੰ ਮਾਰ ਤਿਆਰ ਬੈਰ ਪੋਚ ਪੁੱਛ ਹੋ ਕੇ ਤੇ ਭੱਜੀ ਫਿਰਦੀ ਇੱਧਰ ਉੱਧਰ, ਕਦੀ ਪਤਾ ਨਹੀਂ ਲੱਗਦਾ ਕਿੱਧਰ ਸੂਹ ਸੂਹ ਹੋ ਜਾਨੀ ਹੈ। ਹੁਣ ਸੁਣ ਲੈ ਮੇਰੀ ਗੱਲ, ਜ਼ੁਬਾਨ ਨੂੰ ਰੱਖੀ ਅੰਦਰ, ਤੇ ਜੇ ਹੁਣ ਮੈਂ ਤੇਰੇ ਕੋਲ ਗੱਲ ਸੁਣ ਲਈ ਨਾ ਤੇ ਫੇਰ ਨਾ ਆਖੀ ਵੀ ਭੂਆ ਨੇ ਕੁਛ ਮਾੜਾ ਚੰਗਾ ਕਹਿ ਤਾ ਵਾ।
ਹੱਦ ਹੋ ਗਈ ਉਹ ਭੂਆ ਵਾਲੀ, ਹੈ ਕਿੱਦਾਂ ਆਣ ਕੇ ਮੇਰੇ ਦਿਵਾਲੇ ਹੁੰਦੀ ਆ। ਮੇਰਾ ਛੱਡਿਆ ਫੱਕਾ ਨਹੀਂ, ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ, ਮੈਂ ਨਹੀਂ ਕਰਾਉਣੀ ਇੰਨੀ ਬੇਇੱਜ਼ਤੀ। ਮੈਂ ਘਰ ਵਾਲੀ, ਮੈਂ ਬਾਹਰ ਵਾਲੀ, ਸਭ ਕੁਝ ਮੇਰਾ, ਆਣ ਕੇ ਮਾਲਕਣਾ ਬਣੀਆਂ ਦੋਵੇਂ ਜਾਣੀਆਂ ਇੱਥੇ ਹੈ। ਕੋਈ ਗੱਲ ਨਹੀਂ, ਮੇਰਾ ਵੀ ਟਾਈਮ ਆਊਗਾ। ਇੱਕ ਵਾਰੀ ਤੁਹਾਨੂੰ ਘਰੋਂ ਬਾਹਰ ਕਰ ਲੈਣ ਦੋ, ਫੇਰ ਦੱਸੂਗੀ ਇਹਨੂੰ ਨਵੀਂ ਨੂੰ ਘਰੋਂ ਬਾਹਰ ਕੱਢ ਕੇ। ਜਿਹੜੇ ਤੂੰ ਘਰ ਵਸਾਉਂਦੀ ਫਿਰਦੀ ਆ ਨਾ, ਕੋਈ ਨਾ ਕਿੰਨੇ ਕੁ ਦਿਨ ਰਹੇਂਗੀ ਇੱਥੇ? ਬੱਕਰੇ ਦੀ ਮਾਂ ਕਿੰਨਾ ਚਿਰ ਖੈਰ ਮਨਾਊ? ਇੱਕ ਨਾ ਇੱਕ ਦਿਨ ਤੇ ਮੇਰਾ ਟਾਈਮ ਆਉਣਾ ਹੀ ਆ ਹੁਣ, ਫੇਰ ਦੱਸੂ ਤੁਹਾਨੂੰ ਮੱਤ ਚੱਜ ਨਾ ਮੈਂ।
ਮੇਰਾ ਪੁੱਤ ਕੀ ਕਰਦਾ ਵਾ, ਕਿੱਥੋਂ ਆਇਆ ਖੇਡਦਾ ਹੈ? ਤੁਸੀਂ ਹੁਣ ਇੱਥੇ ਰਹਿਣਾ ਵਾ ਨਾਨਕੇ ਹੈ ਨਾ? ਹਾਂ ਕੋਈ ਗੱਲ ਨਹੀਂ ਪੁੱਤ, ਛੁੱਟੀਆਂ ਲਈਆਂ ਸਕੂਲੋਂ, ਕੋਈ ਗੱਲ ਨਹੀਂ, ਮੌਜਾਂ ਕਰੋ ਹੁਣ ਹੈ। ਹਾਂ ਕੋਈ ਗੱਲ ਨਹੀਂ, ਪਾਪਾ ਤੇਰੇ ਨੂੰ ਨਹੀਂ ਕਹਿਣਾ ਵਾ, ਤੂੰ ਚੱਲ ਜਾ ਤੇ ਮੰਮਾ ਤੇ।
ਹੋਰ ਭੂਆ ਜੀ ਕੀ ਕਹਿਣ ਡਿਆ ਵਾ?
ਹਾਂ ਆ ਪੁੱਤ ਕਿੱਧਰ ਆਇਆ? ਆ ਜਾ ਬਹਿ ਜਾ, ਆ ਜਾ ਆ ਜਾ ਬਹਿ ਜਾ।
ਇਹ ਕੀ ਕਹਿੰਦਾ?
ਕੀ ਕਰਦਾ ਆ?
ਕੁਛ ਨਹੀਂ ਭੂਆ ਜੀ ਬਸ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਹਾਂ ਕਰ ਪੁੱਤ।
ਮੈਂ ਦਲਜੀਤ ਦਾ ਮੰਮੀ ਦਾ ਫੋਨ ਆਉਣ ਡਿਆ ਸੀਗਾ, ਤੇ ਮਨ ਭਰਦੇ ਸੀ, ਕਹਿੰਦੇ ਵੀ ਮਿਲਣ ਨੂੰ ਜੀ ਕਰਦਾ ਵਾ, ਤੇ ਮੈਂ ਕਿਸੇ ਦਿਨ ਜਾ ਕੇ ਆਪਾਂ ਮਿਲ ਆਈਏ।
ਠੀਕ ਆ। ਅੱਛਾ ਅੱਛਾ ਅੱਛਾ, ਮਿਲਣ ਵਾਸਤੇ ਕਹਿਣ ਡਏ ਆ?
ਹਾਂਜੀ
ਆਹੋ ਪੁੱਤ, ਉਹ ਤੇ ਜਾਣਾ ਵੀ ਆਪਾਂ, ਫੇਰਾ ਪਾਉਣ ਵੀ ਜਾਣਾ ਹੀ ਆ।
ਹਾਂਜੀ।
ਤੇ ਚੱਲ ਕੋਈ ਗੱਲ ਨਹੀਂ, ਬਣਾ ਲੈਨੇ ਆ, ਸਲਾਹ ਕਰ ਲੈਨੇ ਆ, ਪਲਾਨ ਬਣਾਉਨੇ ਆ ਕਦੋਂ ਜਾਣਾ।
ਹਾਂਜੀ।
ਏਦਾਂ ਵਾ ਵੀ ਮੇਰਾ ਇਰਾਦਾ ਹੀ ਬਣ ਡਿਆ, ਮੈਂ ਪ੍ਰਭਜੋਤ ਨੂੰ ਵੀ ਕਹਿਣ ਡਈ ਸੀ ਵੀ ਇਹਨੂੰ ਚੌਂਕੇ ਚੜਾਉਣ ਦੀ ਜਿਹੜੀ ਰਸਮ ਆ ਉਹ ਪੂਰੀ ਕਰ ਲਈਏ। ਚਲੋ ਵਿਚਾਰੀ ਕੁਝ ਕਰਾਉਣਾ ਕਰਾਉਣਾ ਤੇ ਕੁਛ ਨੀ ਗਾ, ਤੇ ਕੁਛ ਮਿੱਠਾ ਮੁੱਠਾ ਬਣਾ ਲੈਨੇ ਆ।
ਠੀਕ ਆ।
ਹੂੰ ਹੂੰ
ਤੇ ਚਲੋ ਉਹ ਵੀ ਆਂਦੀ ਮੈਂ ਬੈਠੀ ਬੈਠੀ ਬੋਰ ਹੁੰਦੀ ਰਹਿੰਦੀ ਸਾਰਾ ਸਾਰਾ ਦਿਨ, ਤੇ ਭੂਆ ਜੀ ਮੈਨੂੰ ਦੱਸਿਆ ਕਰੋ ਕੰਮ। ਤੇ ਮੈਂ ਪੁੱਤ ਏਦਾਂ ਥੋੜਾ ਤੈਨੂੰ ਕੰਮ ਦੱਸਣਾ ਵਾ, ਅਸੀਂ ਰਸਮ ਕਰਾਂਗੇ, ਤੇਰੇ ਕੋਲ ਕੋਈ ਮਿੱਠਾ ਪ੍ਰਸ਼ਾਦ ਕੜਾਹ ਬਣਾਵਾਂਗੇ।
ਅੱਛਾ।
ਤੇ ਫਿਰ ਚਲੋ ਜਦੋਂ ਜੀ ਕੀਤਾ ਚਾਹ ਕੱਪ ਤੇ ਬਣਾ ਕੇ ਪਿਆ ਕਰੂਗੀ ਨਾ, ਜਦੋਂ ਜੀ ਕੀਤਾ ਕਹਿ ਦਿਆ ਕਰਾਂਗੇ ਪੁੱਤ ਲਿਆ ਚਾਹ ਬਣਾ ਕੇ ਬੈਠੇ ਆ।
ਹਾਂਜੀ। ਹੂੰ ਹੂੰ
ਕੋਈ ਗੱਲ ਨਹੀਂ, ਤੂੰ ਕਹਿ ਉਹਨੂੰ ਵੀ ਭੂਆ ਜੀ ਨਾਲ ਮੈਂ ਕੀਤੀ ਆ ਗੱਲ ਤੇ ਕਰ ਲੈਨੇ ਆ ਸਲਾਹ ਪ੍ਰਭ ਨਾਲ ਵੀ, ਤੇ ਕਿਸੇ ਦਿਨ ਜਾ ਕੇ ਕੋਈ ਨਹੀਂ ਪੁੱਤ ਪਵਾ ਨੇ ਫੇਰਾ।
ਠੀਕ ਆ। ਚਲੋ।
ਤੇ ਜੇ ਤੁਸੀਂ ਦੋਵਾਂ ਜੀਆਂ ਨੇ ਜਾਣਾ ਤੁਸੀਂ ਦੋਵੇਂ ਜੀ ਮਿਲ ਆਇਓ, ਤੇ ਜੇ ਸਾਡਾ ਪ੍ਰੋਗਰਾਮ ਨਾਲ ਬਣੂਗਾ ਤੇ ਉਹ ਫਿਰ ਦੱਸ ਦਿੰਨੇ, ਕੋਈ ਗੱਲ ਨਹੀਂ ਕਰਕੇ ਸਲਾਹ।
ਨਹੀਂ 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 ਭੂਆ ਜੀ, ਜਿੱਦਾਂ ਤੁਹਾਨੂੰ ਸਹੀ ਲੱਗੇ ਨਾ। ਕੋਈ ਨਾ, ਤੁਸੀਂ ਕਰ ਲਓ ਦੀਦੀ ਨਾਲ ਸਲਾਹ।
ਹਾਂ ਉਹਨ ਕਹਿ ਮੈਂ ਦਿਲ ਛੋਟਾ ਨਾ ਮੰਮੀ ਨੂੰ ਕਹਿ ਕਰੇ, ਤੇ ਕੋਈ ਗੱਲ ਨੀ, ਹੁੰਦਾ ਹੀ ਆ ਮਾਵਾਂ ਨੂੰ ਵੀ ਚਲੋ ਗਈ ਆ ਤੇ ਆ ਜਾਣ ਕਿਸੇ ਦਿਨ ਮਿਲ ਜਾਣ ਆਣ ਕੇ, ਹੋਰ ਵੀ ਤੇ ਕਿੰਨੇ ਦਿਨ ਗਏ ਆ।
ਨਾ ਕੋਈ ਨਾ, ਮੈਂ ਤੁਸੀਂ ਕਰ ਲਓ ਦੀਦੀ ਨਾ, ਫਿਰ ਮੈਨੂੰ ਦੱਸ ਦਿਓ।
ਹਾਂ ਚੱਲ ਕੋਈ ਗੱਲ ਨਹੀਂ ਪੁੱਤ, ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸਦੇ ਆ ਫਿਰ ਜਿੱਦਾਂ ਵੀ ਸਲਾਹ ਬਣਦੀ ਆ।
ਹਾਂ
ਹੈਂ ਹਾਂ ਠੀਕ ਆ ਪੁੱਤ।
ਠੀਕ ਆ ਬਈ, ਠੀਕ ਆ।
ਦੱਸ ਮਾਂ ਦਾ ਵੀ ਜੀ ਕਰਦਾ ਵਾ ਮਿਲਣ ਨੂੰ, ਧੀ ਦਾ ਵੀ ਕਰਦਾ ਹੋਣਾ, ਵੀ ਇੰਨੇ ਦਿਨ ਹੋ ਗਏ ਆਈ ਆ। ਚਲੋ ਕੋਈ ਨਹੀਂ, ਕਰਦੇ ਆ ਸਲਾਹ, ਘੁੰਮ ਫਿਰ ਆਉਂਦੇ ਆ ਨਾਲੇ ਇਸੇ ਬਹਾਨੇ। ਨਾ ਇਹ ਉਹਦੇ ਦੋਵਾਂ ਨੂੰ ਘੱਲ ਦਾਂਗੇ ਵੀ ਜਦ ਦੋਵੇਂ ਜੀ ਚੱਲ ਜਾਓ। ਪਹਿਲਾਂ ਏਦਾਂ ਕਰਦੇ ਹੁਣ ਇਹਨੂੰ ਚੌਂਕੇ ਚਾੜ ਦਿੰਦੇ ਆ, ਫਿਰ ਕੁਛ ਮਿੱਠਾ ਮੱਠਾ ਬਣਾ ਲੈਂਦੇ ਆ। ਪ੍ਰਭ ਕਿੱਥੇ, ਉਹਨੂੰ ਮੈਂ ਕਵਾਂ ਵੀ ਪ੍ਰਭ ਅੱਜ ਇਹੋ ਕੰਮ ਕਰ ਲਈਏ ਫਿਰ। ਮੰਮਾ ਤੇਰੇ ਕਿੱਥੇ ਆ? ਮੰਮਾ ਮੰਮਾ ਨੂੰ ਕਹੇ ਵੀ ਭੂਈ ਸੱਦਣ ਡਈ ਆ ਜਾ। ਹੈਂ ਹਾਂ ਕਹਿ ਜਾ ਸੱਦਣ ਡਈ ਭੂਈ, ਜਾ ਬੁਲਾ ਕੇ ਲਿਆ ਮੰਮਾ ਨੂੰ।
ਭੂਆ ਨੂੰ ਤਾਂ ਮੈਂ ਕਿਹਾ ਤੇ ਭੂਆ ਜੀ ਸਲਾਹ ਕਰਕੇ ਦੱਸਿਓ ਕਿੱਦਣ ਚੱਲੀਏ, ਤੇ ਪਰ ਭੂਆ ਹੁਣਾਂ ਨੇ ਭਾਬੀ ਨਾਲ ਗੱਲ ਨਹੀਂ ਕਰਨੀ, ਤੇ ਭਾਬੀ ਵਿਚਾਰੀ ਨੂੰ ਕੌਣ ਦੱਸੂਗਾ, ਉਹਨੇ ਗੁੱਸਾ ਕਰ ਲੈਣਾ ਵਾ। ਮੈਂ ਹੀ ਦੱਸ ਦਿੰਦਾ ਭਾਬੀ ਨੂੰ। ਭਾਬੀ ਇੱਕ ਮਿੰਟ ਗੱਲ ਸੁਣਿਓ।
ਆ ਗਈ ਆ ਗਈ। ਅੱਜ ਕਿੱਥੋਂ ਚੇਤਾ ਆ ਗਿਆ ਤੈਨੂੰ ਭਾਬੀ ਦਾ? ਹੈ
ਉਹ ਲੈ ਭਾਬੀ, ਮੈਨੂੰ ਤਾਂ ਨੀ ਚੇਤਾ ਭੁੱਲਦਾ।
ਵੇਖਾਂ ਜਿੱਦਣ ਦਾ ਵਿਆਹ ਹੋਇਆ ਵਾ ਉਦੋਂ ਦਾ ਤਾਂ ਕਿਤੇ ਕਵਾਇਆ ਵੀ ਨਹੀਂ ਮੈਨੂੰ, ਕਿਤੇ ਪੁੱਛਿਆ ਵੀ ਨਹੀਂ।
ਉਹ ਨਾ ਭਾਬੀ, ਮੈਂ ਤੇ ਕੰਮਾਂ 'ਚ ਬਿਜ਼ੀ ਗਾ। ਤੇ ਮੇ- ਮੇਰੀ ਗੱਲ ਸੁਣੋ ਵੀ ਕਿਸੇ ਦਿਨ ਨਾ ਫੇਰਾ ਪਾਉਣ ਜਾਣਾ ਵਾ ਦਲਜੀਤ ਨੂੰ ਲੈ ਕੇ, ਤੇ ਪਤਾ ਨਹੀਂ ਕਿੱਦਣ ਜਾਣਾ ਵਾ, ਉਹ ਵੀ ਮੈਂ ਦੱਸ ਦੂੰਗਾ, ਬਾਕੀ ਆਪਣੀ ਤਿਆਰੀ ਰੱਖ ਛੱਡਿਓ।
ਚੱਲ ਅੱਛਾ। ਹੂੰ ਵੇ ਤੂੰ ਤੇ ਮੈਨੂੰ ਕਹਿ ਤਾ, ਤੇ ਪਰ ਹੜ ਜਿਹੜੀ ਦੀ ਭੈਣ ਵਾ ਤੇਰੀ ਭੂਆ ਵਾ, ਇਹ ਮੈਨੂੰ ਖੜਨਗੀਆਂ ਨਾਲ? ਇਹਨਾਂ ਕਦੀ ਵੀ ਨਹੀਂ ਖੜਨਾ ਮੈਨੂੰ।
ਉਹ ਚੱਲ ਭਾਬੀ ਕੋਈ ਗੱਲ ਨਹੀਂ, ਮੈਂ ਜੋ ਕਹਿਤਾ ਵਾ, ਮੈਂ ਖੜੂੰਗਾ ਨਾ ਨਾਲ ਤੈਨੂੰ।
ਉਹ ਤੂੰ ਤੇ ਬੜਾ ਚੰਗਾ ਵਾ, ਉਹ ਤੇ ਮੈਨੂੰ ਪਤਾ ਵਾ, ਪਰ ਵੇਖ ਲਾ ਮੈਨੂੰ ਕਿਸੇ ਕੰਮ ਤੇ ਗਏ ਨੀ ਰੱਖਿਆ, ਸਾਰੇ ਕੰਮਾਂ ਤੇ ਮੈਨੂੰ ਪਿੱਛੇ ਕੀਤਾ ਇਹਨਾਂ ਨੇ, ਤੇ ਫਿਰ ਮੈਂ ਆਪੇ ਪਿੱਛੇ ਹੋ ਗਈ ਆ ਵੀ ਜੇ ਨਹੀਂ ਗਾਂਹ ਕਰਦੀਆਂ ਤਾਂ ਮੈਨੂੰ ਕੀ ਲੋੜ ਆ ਗਾਂਹ ਹੋਣ ਦੀ। ਓਦਾਂ ਤੇਰੇ ਵਿਆਹ ਦਾ ਪਤਾ ਮੈਨੂੰ ਕਿੰਨਾ ਚਾਅ ਸੀਗਾ, ਭਾਵੇਂ ਜਿੱਦਾਂ ਮਰਜ਼ੀ ਮੇਰੇ ਨਾਲ ਕੀਤਾ, ਪਰ ਭੰਗੜਾ ਸਭ ਤੋਂ ਵੱਧ ਮੈਂ ਹੀ ਪਾਇਆ।
ਤੇ ਓਏ ਉਹ ਤਾਂ ਮੈਨੂੰ ਪਤਾ ਭਾਬੀ, ਸਭ ਤੋਂ ਵੱਧ ਚਾਅ ਤੈਨੂੰ ਹੀ ਆ, ਤੇ ਪਰ ਹੁਣ ਭੂਆ ਨੂੰ ਮੈਂ ਕੀ ਕਹਿ ਸਕਦਾ, ਵੱਡੇ ਆ, ਭੈਣ ਵੀ ਵੱਡੀ ਆ, ਤੇ ਬਾਕੀ ਕੋਈ ਨਹੀਂ ਉਹਨਾਂ ਨੂੰ ਚੱਲ ਜਾਣਾ ਹੋਰ ਦੋ ਚਾਰ ਦਿਨ ਹਨਾ, ਕੋਈ ਗੱਲ ਨੀ ਗੀ, ਤੂੰ ਗੁੱਸਾ ਨਾ ਕਰਿਆ ਕਰ।
ਆਹੋ। ਚੱਲ ਚੰਗਾ ਠੀਕ ਆ, ਜਿੱਦਾਂ ਤੂੰ ਕਵੇਂ ਉਦਾਂ ਹੀ ਠੀਕ ਆ।
ਹਾਂ ਤੇ ਬਾਕੀ ਕੋਈ ਨਾ, ਕਿਹੜਾ ਦਿਨ ਰੱਖਦੇ ਆ ਉਹ ਮੈਂ ਦੱਸ ਦੂੰਗਾ, ਤੇ ਤਿਆਰੀ ਰੱਖਿਓ।
ਹਾਂ ਆਹੋ ਤੂੰ ਦੱਸ ਦੇ ਮੈਨੂੰ, ਉਹਨਾਂ ਕਿੱਥੇ ਦੱਸਣਾ ਮੈਨੂੰ।
ਹੈਂ ਚੱਲ ਭਾਬੀ ਕੋਈ ਨਹੀਂ, ਸ਼ਾਇਦ ਦੱਸ ਹੀ ਦੇਣਾ।
ਆਹੋ ਚੱਲ ਕੋਈ ਨੀ ਠੀਕ ਵਾ।
ਹਾਂ ਕੋਈ ਨਾ, ਵੀਰ ਨਾਲ ਵੀ ਕਰ ਲੂੰ ਗੱਲ।
ਚੰਗਾ ਚੰਗਾ।
ਉਦਾਂ ਇੱਕ ਗੱਲ ਵਾ, ਇਹ ਵਾਵਾ ਭੋਲੇ ਜੇ ਦੋਵੇਂ ਭਰਾ ਮੇਰੇ ਆਖੇ ਤੇ ਲੱਗ ਜਾਂਦੇ ਆ। ਹੁਣ ਜੇ ਕਿਤੇ ਭੂਆ ਨੂੰ ਪਤਾ ਲੱਗ ਗਿਆ ਨਾ ਵੀ ਆਣ ਕੇ ਮੈਨੂੰ ਦੱਸਣ ਡਿਆ ਸੀ, ਵੇਖੀ ਇਹਦੀ ਕਿਤੇ ਚਟਣੀ ਬਣਾਉਂਦੀਆਂ ਦੋਵੇਂ ਜਾਣੀਆਂ। ਚੱਲ ਕੋਈ ਨੀ, ਮੇਰੇ ਕੰਨਾਂ 'ਚ ਗੱਲ ਤੇ ਪੈ ਹੀ ਗਈ ਨਾ ਕਿ ਫੇਰਾ ਪਾਉਣ ਦੀਆਂ ਸਲਾਹਾਂ ਹੋਣ ਡੀਆਂ ਵਾ, ਤੇ ਮੈਂ ਵੀ ਵਿੱਚ ਟੰਗ ਅੜਾ ਹੀ ਦੇਣੀ ਆ ਵੀ ਮੈਂ ਵੀ ਜਾਣਾ, ਮੈਂ ਵੀ ਤੇ ਵੇਖਾਂ ਜਾ ਕੇ ਕਿੱਥੋਂ ਵਿਆਹ ਕੇ ਲਿਆਂਦੀ ਆ ਇਹ। ਇਹਦੇ ਪੇਕੇ ਵੇਖੂੰਗੀ ਜਾ ਕੇ, ਪਤਾ ਕਰੂੰਗੀ। ਮੇਰੇ ਮਾਮੇ ਦੀ ਧੀ ਦਾ ਤੇ ਰਿਸ਼ਤਾ ਲਿਆ ਨੀ ਇਹਨਾਂ ਨੇ, ਹੁਣ ਵੇਖੂੰਗੀ ਨਾ ਕਿਹੜੀ ਰਾਜਕੁਮਾਰੀ ਕਿੱਥੋਂ ਆਂਦੀ ਆ ਇਹ। ਕੋਈ ਨੀ ਭੂਆ, ਲੱਗ ਗਿਆ ਮੈਨੂੰ ਪਤਾ, ਲੁਕਾ ਲਓ ਜੋ ਕੁਛ ਲੁਕਾਉਣਾ ਮੇਰੇ ਕੋਲ ਤੁਸੀਂ।
ਮੰਮਾ, ਭੂਆ ਨਾ ਤੁਹਾਨੂੰ ਛੱਡਦੀ ਹੈਗੀ ਆ
ਹਾਂਜੀ ਪੁੱਤ। ਮੈਨੂੰ ਸੱਦਦੇ ਆ? ਕਿੱਥੇ ਬੈਠੇ ਆ?
ਬਾਹਰ।
ਬਾਹਰ ਬੈਠੇ ਆ? ਕੋਈ ਨਹੀਂ, ਮੈਂ ਆ ਗਈ ਆ, ਤੁਸੀਂ ਚਲੋ। ਕੌਣ ਦੇ ਮੰਮਾ? ਹਾਏ, ਭੂਆ ਨੇ ਕੀ ਕਹਿਣਾ ਵਾ ਮੈਨੂੰ? ਚੱਲ ਵੇਖਾਂ ਜਾ ਕੇ, ਪੁੱਛਦੀ ਆ, ਕੋਈ ਸਲਾਹ ਕਰਨੀ ਹੋਣੀ ਆ। ਉੱਠ ਮਨਾ। ਹਾਂਜੀ ਭੂਆ ਜੀ, ਬੁਲਾਉਣ ਡੇ ਤੁਸੀਂ ਮੈਨੂੰ?
ਆਹੋ, ਮੈਂ ਪੁੱਤ ਤੈਨੂੰ ਤਾਂ ਸੱਦਿਆ ਈ ਓ ਵੀ ਸਨੀ ਵਿਚਾਰਾ ਆਇਆ ਸੀ ਤੇ ਕਹਿਣ ਡਿਆ ਵੀ ਤੁਹਾਡੇ ਨਾਲ ਮੈਂ ਸਲਾਹ ਕਰਨ ਆਇਆ।
ਅੱਛਾ।
ਉਹ ਨਾ ਉਹਦੀ ਕਿਤੇ ਮੰਮੀ ਦਾ ਫੋਨ ਆਇਆ ਈ ਓ, ਦਲਜੀਤ ਦੀ ਮੰਮੀ ਦਾ।
ਅੱਛਾ। ਠੀਕ ਆ।
ਤੇ ਉਹ ਕਿਤੇ ਆਖਣ ਡੇ ਵੀ ਆਣ ਕੇ ਮਿਲ ਗਿਲ ਜਾਓ, ਜੇ ਫੇਰਾ ਪਾਉਣ ਆਉਣਾ ਤਾਂ ਜਾਂ ਨਹੀਂ ਤੇ ਦੋਵਾਂ ਜੀਆਂ ਨੂੰ ਘੱਲ ਦੇਣ। ਤੇ ਆਂਦਾ ਵੀ ਕਿੱਦਾਂ ਕਰਨਾ ਭੂਆ ਜੀ?
ਅੱਛਾ।
ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਰ ਲੈਣੀ ਆ ਸਲਾਹ, ਫਿਰ ਤੈਨੂੰ ਪੁੱਤ ਦੱਸਦੇ ਆ। ਹੁਣ ਮੈਂ ਤੈਨੂੰ ਤਾਂ ਸੱਦਿਆ ਵਾ, ਮੈਂ ਉਹਦੇ ਨਾਲ ਕਾਹਦੀ ਸਲਾਹ ਮੈਂ ਕਰਨੀ, ਉਹਨੂੰ ਕਿਹੜਾ ਕੋਈ ਕਿਸੇ ਨਾਲ ਮਤਲਬ ਆ ਕੁਛ।
ਹੂੰ। ਨਹੀਂ ਨਹੀਂ, ਉਹਦੇ ਨਾਲ ਗੱਲ ਕਰਨ ਦਾ ਮਤਲਬ ਹੀ ਨਹੀਂ।
ਹੁਣ ਏਦਾਂ ਕਰੀਏ ਵੀ ਇਹਨੂੰ ਮਾੜਾ ਮੋਟਾ ਸ਼ਗਨ ਕਰਕੇ ਉਹ ਰਸਮ ਜੀ ਕਰਕੇ ਤੈਨੂੰ ਚੌਂਕੇ ਚੜਾ ਲਈਏ।
ਠੀਕ ਆ।
ਕਹਿੰਨੇ ਪੁੱਤ ਕੋਈ ਥੋੜਾ ਬਹੁਤਾ ਮਿੱਠਾ ਬਣਾ ਲਾ।
ਆਹੋ।
ਉਹ ਵੀ ਆਂਦੀ ਰਹਿੰਦੀ ਸਾਰਾ ਸਾਰਾ ਦਿਨ ਮੈਂ ਬਹਿ ਰਹਿੰਦੀ ਆ ਭੂਆ, ਤੇ ਟਾਈਮ ਨਹੀਂ ਲੰਘਦਾ।
ਆਹ ਟਾਈਮ ਹੀ ਨਹੀਂ ਲੰਘਦਾ।
ਤੇ ਚੱਲ ਵਿਚਾਰੀ ਬਹੁਤਾ ਤੇ ਚਾਹ ਦਾ ਕੱਪ ਹੀ ਕਹਿ ਦਿਆ ਕਰਾਂਗੇ ਵੀ ਚਾਹ ਬਣਾ ਦੇ।
ਭੂਆ ਜੀ, ਚੌਂਕੇ ਤਾਂ ਆਪਾਂ ਨੂੰ ਚੜਾ ਦਿੰਨੇ ਆ, ਪਰ ਉਹਨੂੰ ਕਹਿਣਾ ਵੀ ਤੂੰ ਕੰਮ ਨਹੀਂ ਅਜੇ ਕਰਨਾ।
ਹਾਂ, ਕੰਮ ਨਹੀਂ ਕਰਨੇ, ਉਹ ਤੇ ਹੀ ਕਹੇ, ਉਹ ਤੇ ਕਹਿ ਦੇਣਾ, ਸਮਝਾ ਦੇਣਾ ਵੀ ਕੰਮ ਨਹੀਂ।
ਹਾਂ, ਜੇ ਉਹ ਲੱਗ ਪਈ ਨਾ ਕਰਨ, ਇਹਨੇ ਮਹਾਰਾਣੀ ਨੇ ਆਰਾਮ ਨਾਲ ਸਫੇਦ ਵੇਲੀ ਹੋ ਕੇ ਪਾਸੇ ਹੋ ਜਾ ਕਰਨਾ ਵਾ।
ਹੂੰ ਨਹੀਂ, ਉਹਨੇ ਉਹਨੇ ਤੇ ਪਾਸੇ ਹੋਏ ਨਾ ਵੀ ਚੰਗਾ ਆ ਗਈ ਨੌਕਰਾਣੀ, ਹੁਣ ਕਰੇ ਇਹੋ ਹੀ ਭਾਂਡੇ ਮਾਂਜੇ, ਇਹੋ ਪੋਚੇ ਲਾਵੇ, ਇਹੋ ਰੋਟੀਆਂ ਪਕਾਵੇ, ਕੰਮ ਨਹੀਂ ਇਹਨੂੰ ਕਰਨ ਦੇਣਾ।
ਹਾਂ, ਆਹੋ। ਆਹ
ਬਸ ਹੁਣ ਜਰਾ ਕੇ ਰਸਮ ਉਹਦੀ ਪੂਰੀ ਕਰਨੀ ਹੈ।
ਤੇ ਦੂਜੀ ਗੱਲ ਉਹਦੇ ਪੇਕੇ ਜਾਣ ਦੀ ਆ, ਤਾਂ ਏਦਾਂ ਕਰੀਏ, ਆਪਾਂ ਕੀ ਕਰਨਾ ਜਾ ਕੇ ਉੱਥੇ, ਇਹਨਾਂ ਦੋਵਾਂ ਜੀਆਂ ਨੂੰ ਘੱਲ ਦਿੰਨੇ ਆ।
ਹਾਂ ਹਾਂ, ਦੋਵਾਂ ਜੀਆਂ ਨੂੰ ਮੈਂ ਤੇ ਕਰਨਾ। ਹਾਂ, ਮੈਂ ਵੀ ਇਹੋ ਸੋਚਣ ਡਈ ਆ ਕਿ ਦੋਵਾਂ ਨੇ ਕਹੀਏ ਜਾ ਪੁੱਤ ਮਿਲ ਕੇ ਲਾਓ ਤੇ ਫੇਰਾ ਪੈ ਜਾਣਾ ਤੁਹਾਡਾ।
ਆਹ। ਆਹ।
ਹੁਣ ਲੋਕੀ ਏਦਾਂ ਹੀ ਕਰਦੇ ਆ, ਸਾਰਾ ਸਾਰਾ ਟੱਬਰ ਥੋੜੇ ਜਾਂਦੇ ਫੇਰੇ ਪਾਉਣ।
ਆਹੋ, ਏਦਾਂ ਹੀ ਕਿ ਚੱਲ ਬਾਅਦ ਚ ਵੇਖੀ ਜਾਊ ਕਿਤੇ, ਜੇ ਬਾਅਦ ਵਿੱਚ ਕਹਿਣਗੇ ਤੇ।
ਆਹੋ, ਨਹੀਂ ਕਦੇ ਚੱਲ ਜਾਂਗੇ ਮੁੜ ਕੇ, ਕਦੇ ਜੀ ਕਰੂ ਉਹਦੇ ਜ਼ਿਆਦਾ ਕਰਨਗੇ ਖਹਿੜਾ ਤੇ ਫਿਰ ਚੱਲ ਜਾਂਗੀਆਂ।
ਆਹੋ। ਆ ਚੱਲ ਸਵੇਰੇ ਟਾਈਮ ਨਾਲ ਚੱਲ ਜਾਣ, ਸ਼ਾਮਾਂ ਨੂੰ ਆ ਜਾਣ।
ਤੇ ਆ ਹੋਰ ਸਵੇਰੇ ਜਾਣਾ ਕਰ ਪੁੱਤ, ਸਵੇਰੇ ਜਾਓ, ਸ਼ਾਮ ਨੂੰ ਆ ਜਾਣਾ, ਮਿਲ ਗਿਲ ਆਓ, ਨਾਲੇ ਅਗਲਿਆਂ ਤੇ ਕੋਈ ਭਾਰ ਨਾ ਪਵੇ, ਹੈ ਕਿ ਨਹੀਂ?
ਆ ਆ ਹੋਰ ਆਹੋ। ਆਹੋ, ਐਵੇਂ ਫੇਰ ਹੁਣ ਢੁੰਮ ਢਾਣਾ ਇਕੱਠਾ ਹੋ ਕੇ ਜਾਵਾਂਗੇ, ਅਗਲੇ ਫੇਰ ਸੇਵਾ ਪਾਣੀ ਉਹੀ ਕੰਮ ਫੇਰ।
ਹਾਂ, ਨਹੀਂ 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 ਕੋਈ ਨਹੀਂ ਨਹੀਂ ਪੁੱਤ, ਅਸੀਂ ਤੇ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ।
ਆਹੋ।
ਤੇ ਚੱਲ ਜਿਹੜਾ ਕੰਮ ਹੁੰਦਾ ਤੇ ਪਹਿਲਾਂ ਕਰ ਲਈਏ, ਚੱਲ ਫਿਰ ਉਹਨੂੰ ਕਹੀਏ ਵੀ ਕੜਾਹ ਕੜੂ ਬਣਾ ਲਾ ਥੋੜਾ, ਤੇ ਲਾਗੇ ਖਲੋ ਜੀ ਵਿਚਾਰੀ ਨੂੰ, ਹੈਂ ਉਹ ਦੱਸ ਦੁੱਸ ਦਈ, ਕੋਈ ਗੱਲ ਨਹੀਂ, ਕਿਸੇ ਵੇਲੇ ਨਿਆਣੀ ਨਿਆਣੀ ਸਿਆਣੀ ਹੈ, ਕਿਸੇ ਵੇਲੇ ਨਹੀਂ ਵੀ ਬੱਚਿਆਂ ਨੇ ਬਣਾਇਆ ਹੁੰਦਾ।
ਆਹੋ, ਕੋਈ ਨੀ। ਆਹੋ, ਅਜੇ ਕਿਹੜਾ ਉੱਥੇ ਬਣਾਉਂਦੀ ਆਈ ਆ।
ਆਹ ਤੇ ਕੋਈ ਨੀ, ਲਾਗੇ ਦੱਸਦੀ, ਸਾਰਾ ਸਮਾਨ ਰੱਖ ਕੇ ਉਹਨੂੰ ਏਦਾਂ ਦਾ ਦੱਸ ਦੇ ਵੀ ਏਦਾਂ ਦਾ ਕਰਕੇ ਚੱਲ ਹੁਣ ਕੜਛੀ ਆਕੀ ਮਾਰੀ ਜਾ ਤੂੰ, ਸਮਾਨ ਸਾਰਾ ਭਾਵੇਂ ਤੂੰ ਪਾਈ ਜਾਈਂ ਨਾਪ ਨੂਪ ਕੇ, ਹੈਂ।
ਲਾਗੇ ਖਲੋਣਾ ਪੈਣਾ ਵਾ, ਜੇ ਨਾ ਖਲੋਤੇ। ਆਹ ਕੋਈ ਗੱਲ ਨੀ ਆ, ਹੱਥ ਹੀ ਲਵਾਉਣਾ ਮਾੜਾ ਜਿਹਾ।
ਆਹੋ ਬਸ ਬਸ।
ਆਹ ਕੋਈ ਗੱਲ ਨੀ ਆ।
ਤੇ ਚਲੋ ਉਹ ਸਾਰਿਆਂ ਨੂੰ ਮੂੰਹ ਮਿੱਠਾ ਕਰਵਾ ਦਈਏ। ਤੇ ਗੁਰਜਿੰਦਰ ਨੂੰ ਵੀ ਮੈਂ ਕਹਿੰਨੀ ਆ ਵੀ ਕੋਈ ਗੱਲ ਨੀ, ਹੁਣ ਤੂੰ ਰੁੱਕ ਕੇ ਜਾਈ ਆ, ਕੜਾਹ ਕੜੂ ਤੇ ਖਾ ਜਾ, ਬਹੁਤਾ ਜੇ ਕਾਹਲਾ ਪਿਆ ਤਾਂ ਮੈਂ ਸਮਝਾ ਦਿੰਦੀ ਹਾਂ ਨਾਲੇ।
ਅੱਛਾ। ਆਹੋ ਚਲੋ ਠੀਕ ਵਾ।
ਤੂੰ ਜੀ ਕਹਿਣ ਡਈ ਆ ਵੀ ਕਾਹਲਾ ਪਿਆ ਕਾਹਲਾ ਪਿਆ, ਤੇ ਕੋਈ ਗੱਲ ਨੀ, ਮੈਂ ਕਹਿੰਨੀ ਉਹਨੂੰ ਵੀ ਏਦਾਂ ਅੱਜ ਵਹੁਟੀ ਨੂੰ ਅਸੀਂ ਚੌਂਕੇ ਚੜਾਉਣੀ, ਬਹਾਨਾ ਬਣ ਗਿਆ ਨਾਲੇ।
ਆਹੋ ਕਹਿਣ ਡਏ ਸੀਗੇ। ਚਲੋ। ਆਹੋ, ਬਹਾਨਾ ਬਣ ਗਿਆ।
ਆਹ ਤੇ ਉਹਨੂੰ ਮੈਂ ਕਹਿੰਦੀ ਚੱਲ ਗੁਰਜਿੰਦਰ,
ਚੱਲ ਏਦਾਂ ਕਰੋ, ਤੁਸੀਂ ਬੈਠੋ ਤੇ ਮੈਂ ਉਹਨੂੰ ਕਹਿੰਨੀ ਹੈਂ।
ਆਹ ਚੱਲ ਤੂੰ ਸਮਾਨ ਸਮੂਨ ਦੇ ਉਹਨੂੰ।
ਚਲੋ ਠੀਕ ਵਾ।
ਹਾਂ ਚੱਲ ਠੀਕ ਆ ਫਿਰ।
ਇਦਾਂ ਕਰਦੀ ਹੁਣ ਮੈਂ ਗੁਰਜਿੰਦਰ ਨੂੰ ਇਰਾਦਾ ਵਾ ਵੀ ਜਾ ਕੇ ਕਵਾਂ ਵੀ ਗੁਰਜਿੰਦਰ ਹੁਣ ਤੂੰ ਵੇਖ ਲਾ, ਅੱਜ ਦਾ ਦਿਨ ਰੁਕ ਜਾ ਤੇ ਬਾਊ ਜੇ ਤੂੰ ਜਾਣਾ ਫਿਰ ਸਵੇਰੇ ਚੱਲ ਜੀ, ਤੇ ਪ੍ਰਭ ਨੂੰ ਰਹਿਣ ਦੇ ਇੱਥੇ। ਚੱਲ ਇਹ ਮੇਰੇ ਲਾਗੇ ਰਹੂ ਤੇ ਮੈਨੂੰ ਵੀ ਥੋੜਾ ਆਸਰਾ ਬਣਿਆ ਰਹੂਗਾ। ਦੋਵੇਂ ਜਣੀਆਂ ਰਲ ਮਿਲ ਕੇ ਉਹਨੂੰ ਵਿਚਾਰੀ ਨੂੰ ਲਾਗੇ ਰਹਿੰਦੇ ਉਹਦੇ। ਕਿੱਥੇ ਗੁਰਜਿੰਦਰ ਵੇਖਾਂ ਭਲਾ।